ਹਾਂ ਜੀ 10 ਮਾਹ ਹਾਂ ਜੀ 10 ਮਾਹ ਵਾਲਾ ਵੀ ਪੂਰਾ ਲਾਈਪੂਰਾਗਾ ਬਿਲਕੁਲ ਆਪਨੇ ਸਨ ਹੋਣੇ ਮੇਨ ਹੈਗਾ 1.9 ਮੈਗਾਵਟ ਦਾ ਪੂਰਾ ਬਣਾਇਆ ਆਪਣਾ ਸਰ ਇਹ 5 1 ਮੈਗਾਵਾਟ ਦਾ ਸੋਲਰ ਪਾਵਰ ਪਲਾਂਟ ਲਾਇਆ ਹੈ ਹਾਂ ਸਰ ਸਾਰੇ ਯੂਐਫਐਸ ਨਾਲ ਤੁਹਾਨੂੰ ਜਿਹੜਾ ਦਿਖ ਰਿਹਾ ਸਰ ਇਹ ਪੂਰਾ ਪਲਾਂਟ ਸਰ ਐਸਪੀਆ ਜਿਹੜਾ ਬੇਸਿਕਲੀ 15 ਐਮਜੀਡੀ ਦਾ ਹੈ ਇਹ 5 ਐਮਜੀਡੀ ਦਾ ਸਾਡਾ ਜੀਵਾ ਟ੍ਰੀਟਮੈਂਟ ਵੀ ਹੈਗਾ ਸਰ ਜਿਹੜਾ ਆਪਾਂ ਨੂੰ ਲੈਸ ਦੈਨ 5 ਬੀਓਡੀ ਦੇ ਰਿਹਾ ਸਰ ਕ੍ਰੀਟਿਕ ਨੂੰ ਸਾਈਡ ਕਰਦੇ ਹੋ ਮਿਸਟਰ ਕ੍ਰੀਟਿਕ ਨੂੰ ਸਾਈਡ ਕਰਦੇ ਦੋਵੇਂ ਨਹੀਂ ਜਿਆਦਾ ਚਾਹਦੇ ਦੋ ਦੋ ਆਪਾਂ ਲੱਗੇ ਹੋਇਆ ਕੈਮਰਾ ਇਸ ਤੋਂ ਇਲਾਵਾ ਸਾਡੇ ਕੋਲ ਸੀਸੀਟੀਵੀ ਪੂਰੇ ਉਹਦੇ ਵਿੱਚ ਲੱਗੇ ਹੋਏ ਨੇ ਹਰ ਚੀਜ਼ ਦੀ ਮੋਨੀਟਰਿੰਗ ਆਪਾਂ ਇੱਥੇ ਬੈਠ ਕੇ ਇੱਕ ਸਿੰਗਲ ਪੁਆਇੰਟ ਤੇ ਕਰ ਸਕਦੇ ਹਾਂ ਰੈਂਪੋਂ ਫਾਸ ਸਿੱਧਾ ਹੀ ਆਫਿਸ ਤੋਂ ਸਿੱਧਾ ਹੀ ਮੇਨ ਐਸਪੀਆਰ ਬੇਸਿਨ ਤੇ ਆ ਗਏ ਆ ਤੇ ਇਹਦੇ ਤੋਂ ਸਰ ਸਾਨੂੰ ਪੂਰਾ ਕਲੀਅਰ ਥਿਊ ਦਿਖ ਰਿਹਾ ਪਲਾਂਟ ਦਾ ਇੱਥੋਂ ਸਰ ਆਪਾਂ ਪੂਰਾ ਪਲਾਂਟ ਇੱਕ ਵਾਰੀ ਦੇਖ ਸਕਦੇ ਆ ਸਰ ਖੜੇ ਹੋ ਕੇ ਸਰ ਇਹ ਪੂਰੇ ਐਸਪੀਆਰ ਬੇਸਿਨ ਸਰ ਇਹ ਮੇਨ ਟਰੀਟਮੈਂਟ ਤੋਂ ਸ਼ੁਰੂ ਹੋ ਕੇ ਇੱਧਰ ਨੂੰ ਆ ਰਿਹਾ ਸਰ ਉਹ ਸੋਲਰ ਪੈਨਲ ਨੇ ਤੇ ਪਿੱਛੇ ਜਿਹੜੀ ਸਰ ਬਿਲਡਿੰਗ ਉਹ ਯੂਐਫਡੀ ਬਿਲਡਿੰਗ ਐ ਸਰ ਪੂਰਾ ਅੰਡਰਗਰਾਉਂਡ ਸਿਸਟਮ ਹੈ ਸਰ ਕਿਤੇ ਤੁਹਾਨੂੰ ਸੀਵੇਜ ਆਂਦਾ ਨਹੀਂ ਦਿਖੇਗਾ ਪੂਰਾ ਆਟੋਮੈਟਿਕ ਟ੍ਰੈਕ ਹੈ ਉਥੇ ਨਿਕਲਦਾ ਸਿਰਫ ਉਹ ਦਿਖਦਾ ਹੈ ਡੀ ਆਰਡਰਾਈ ਸਿਸਟਮ ਲੱਗਿਆ ਹੋਇਆ ਹੈ ਸਰ ਤੁਹਾਨੂੰ ਦਿਖ ਰਿਹਾ ਕਿ 스멜 ਬਿਲਕੁਲ ਲਿਮਿਟਿਡ ਹੈ ਜਿਸ ਪਲਾਂਟ ਤੇ ਕਿਉਂਕਿ ਬਿਲਕੁਲ 스멜 ਨਹੀਂ ਹੈ ਕਿਉਂ ਡੀਓਰੇਟਰ ਸਿਸਟਮ ਲੱਗਿਆ ਹੈ ਅੱਗੇ ਚੱਲਦੇ ਹਾਂ हो रहा है फ्रेश। है। सर सिवर फ्रैश सर ये आ गए सर हूं आप प्राइमरी ट्रीटमेंट सर ਇਸ ਲਾਸਟ ਟੈਂਕ ਸਰ ਸਾਡਾ ਜਿੱਥੇ ਰੀਸੀਵਿੰਗ ਇਸ ਤੋਂ ਬਾਅਦ ਪੰਪਿੰਗ ਸਟਾਰਟ ਹੋ ਜਾਂਦੀ ਹੈ ਸਾਡਾ ਪਲਾਂਟ ਸਟਾਰਟ ਹੋ ਜਾਂਦਾ ਸਰ ਇੱਥੋਂ ਪੰਪ ਕਰਕੇ ਸਾਡੇ ਸਭ ਤੋਂ ਪਹਿਲਾਂ ਗ੍ਰਿੱਟ ਸੈਟਲਰਸ ਨੇ ਵੋਟੈਕਸ ਟਾਈਪ ਗ੍ਰਿੱਟ ਸੈਟਲਰ ਸਰ ਫਸਟ ਟਾਈਮ ਲਗਵਾਏ ਨੇ ਅਸੀਂ ਇੱਥੇ ਇਹਦੀ ਕੁਆਲਿਟੀ ਬਹੁਤ ਅੱਛੀ ਸਰ ਉਹ ਪਿੱਛੇ ਤੁਸੀਂ ਟਰਾਲੀ 'ਚ ਦੇਖੋਗੇ ਗ੍ਰਿੱਟ ਬਿਲਕੁਲ ਸੁੱਕ ਕੇ ਆਂਦੀ ਹੈ ਆਟੋਮੈਟਿਕ ਵਾਸ਼ਿੰਗ ਹੈ ਗਈ ਹੈ ਸਰ ਇਹਦੇ ਵਿੱਚ ਤੇ ਇਸ ਤੋਂ ਬਾਅਦ ਸਰ ਪਾਣੀ ਸਾਡਾ ਐਸ ਵੀ ਆਰ ਟੈਂਕਰ ਕਰ ਜਾਂਦਾ ਸਰ ਇਹ ਲੈਫਟ ਸਾਈਡ ਤੇ ਤੁਸੀਂ ਜਿਹੜਾ ਪਹਿਲਾ ਟੈਂਕ ਦੇਖ ਲਓ ਸਰ ਇਹ ਏਰੀਏਸ਼ਨ 'ਚ ਚੱਲ ਰਿਹਾ ਇਦਾਂ ਹੀ ਸਰ ਇਹ ਜਿਹ ਜਿਹੜਾ 3rd ਹੈਗਾ ਉਹਦੇ ਡਿਕੈਂਟਿੰਗ ਹੋ ਰਹੀ ਹੈ ਸਰ 4th ਵਿੱਚ ਹਾਲੇ ਫਿਰ aeration ਹੋ ਰਹੀ ਹੈ ਸਰ ਇਹ ਜਦੋਂ ਪੂਰਾ ਪ੍ਰੋਸੈਸ ਕੰਪਲੀਟ ਹੋ ਜਾਂਦਾ ਸਰ ਇਸ ਤੋਂ ਬਾਅਦ ਪਾਣੀ ਸਾਫ਼ ਹੋ ਕੇ ক্লোਰੀਨੇਸ਼ਨ ਲਈ ਜਾਏਗਾ ਸਰ ਆਪਾਂ ਅੱਗੇ ਦੇਖਦੇ ਹਾਂ ਸਰੇ ਐਂਟਰੀ ਪੁਆਇੰਟ ਆ ਸਰ ਇੱਥੋਂ ਸੀਵਰੇਜ ਐਂਟਰ ਹੋ ਰਿਹਾ ਸਰ ਆ ਕੁਆਲਿਟੀ ਆ ਜੀ ਜੋ ਪਾਣੀ ਆਫਟਰ ਗ੍ਰੇਟ ਰਿਮੂਵਲ ਤੇ ਗੰਦਮੰਦ ਕਾਗਜ਼ ਕੁਚਲਾ ਕੱਟਣ ਤੋਂ ਬਾਅਦ ਆ ਕੁਆ ਪਾਣੀ ਆਉਂਦਾ ਸਰ ਇਹਨੂੰ ਆਪਾਂ ਆ ਬਲੂਅਰ ਦੀ ਮਦਦ ਨਾਲ ਜਿਹੜਾ ਬੇਸਿਕਲੀ ਲੰਘਦਾ ਗਿਆ ਪਲਾਂਟ ਤੇ ਇੱਥੋਂ ਹਵਾ ਦਿੰਨੇ ਆ ਸਰ ਅਸੀਂ ਸਾਰੀ ਆ ਜਿੰਨੀ ਤੁਸੀਂ ਬਬਲਿੰਗ ਦੇਖ ਰਹੇ ਹੋ ਇਸ ਤੋਂ ਬਾਅਦ ਹੁਣ ਅੱਗੇ ਤੁਹਾਨੂੰ ਪਾਣੀ ਟ੍ਰੀਟਡ ਦਿਖੂਗਾ ਜੀ ਪਰ ਉਹ ਪੰਦੇਰਾ ਇੱਥੇ ਕੋਡ ਰੈਕਟੈਂਗਲ ਆ ਗਿਆ ਸਰ ਇਸ ਤੋਂ ਅਗੇ ਸਾਰੇ ਪਾਣੀ ਦੀ ਕਵੈਂਟੀ ਅਲਟਰਾ ਡਿਟੈਕਸ਼ਨ ਦੇ ਬਾਅਦ ਵੀ ਡੀਓਡੀ ਇਹ ਬਹੁਤ ਚੰਗਾ ਹੈ ਸਰ ਉਹ ਇਸ ਕੰਪਲੈਟ ਰਿਪੇਅਰ ਕਿਉਂ ਨਹੀਂ ਹੋਇਆ ਸਪੈਸ਼ਲਾਈਜ਼ਡ ਸੀਓਟਡੀਐਮ ਮਸ਼ੀਨਾਂ ਜਿਹੜੀਆਂ ਸਾਡੇ ਬੈਲਟ ਫਿਲਟਰ ਟਰਾਈਪਾ ਲਗਾਈਆਂ ਸਰ ਅਸੀਂ ਇਹਦੇ ਨਾਲ ਕੰਸਿਸਟੈਂਸੀ ਆਫ ਮੈਨਿਓਰ ਵੀ ਸਰ ਸਾਡੀ 95% ਤੱਕ ਆ ਰਹੀ ਹੈ ਸਰ ਆਪਾਂ ਦਿਖਾਣੇ ਸਰ ਉਹ ਵੀ ਤਾਂ ਕੰਟਰੋਲ ਕਰਕੇ ਅਸੀਂ ਆਪਦੀ ਤਾਂ ਜਿੱਥੇ ਤੁਹਾਨੂੰ ਰੀਲੇਟ ਸਰ ਥੋੜਾ এনवायरमेंट ਨੂੰ ਹੋਰ ਇਨਹਾਂਸ ਕਰਨ ਲਈ ਥੋੜੀ ਆਪਾਂ ਗ੍ਰੀਨਰੀ ਤੇ ਵੀ ਬਹੁਤ ਧਿਆਨ ਦਿੱਤਾ ਇਹਦੇ ਸ਼ਾਰਟਿਕਲਚਰ ਵਰਕਸ ਤੇ ਆਪਾਂ ਫਲਾਵਰਿੰਗ ਬੈਡਸ ਪਲੱਸ ਆਪਾਂ ਫਰੂਟ ਵਾਲੇ ਟਰੀਜ਼ ਵੀ ਪਲਾਂਟ ਕੀਤੇ ਸਰ ਜਿਹੜੀ ਆਪਾਂ ਜਗ੍ਹਾ ਰੀਕਲੇਮ ਕੀਤੀ ਹੈ ਕਿਉਂਕਿ ਪਲਾਂਟ ਨੂੰ ਆਪਾਂ ਕਾਫੀ ਕੰਪਰੈਸ ਕਰ ਲਿਆ ਸਰ ਪੁਰਾਣੇ ਨਾਲ ਤੇ ਇਹਦੇ ਇਸ ਤੋਂ ਇਲਾਵਾ ਸਰ 9 ਮੈਗਾਵਾਟ ਦਾ ਜਿਹੜਾ ਸੋਲਰ ਪਲਾਂਟ ਹੈ ਸਰ ਉਹ ਵੀ ਆਪਣੇ ਜੋ ਮੈਕਸਿਮਮ ਇੱਥੇ ਆਪਣੇ ਨੀਅਰ ਬਾਏ ਏਰੀਆ ਚ ਸਭ ਤੋਂ ਵੱਡੀ ਕੈਪੈਸਿਟੀ ਦਾ ਲੱਗਿਆ ਸਰ ਸਲਜਿਕ ਕਨਸਿਸਟੈਂਸੀ ਅਗਰ ਚੈੱਕ ਕਰਨੀ ਹੈ ਸਰ ਉਹ ਆ ਰਹੀ ਇਸ ਲਈ ਸਰ ਉਹ ਆਸ-ਪਾਸ ਕੇ گاؤں ਵਾਲੇ ਲੈ ਜਾਂਦੇ ਸਰ ਆਪ ਸਭੀ ਖਾਣ ਬਿਲਕੁਲ ਡਰਾਈ ਹੁੰਦੀ ਸਰ ਡਰਾਈ ਖਾਦ ਹੁੰਦੀ ਹੈ ਸਰ ਬਿਲਕੁਲ ਕੋਈ ਇਹਨੂੰ ਅ ਅੱਗੇ ਟ੍ਰੀਟਮੈਂਟ ਦੀ ਲੋੜ ਨਹੀਂ ਹੈ ਸਿੱਧਾ ਡਾਇਰੈਕਟ ਟੂ ਆਪਾਂ ਖੇਤ ਪਾ ਸਕਦੇ ਹਾਂ ਸਰ ਟ੍ਰੀਟਡ ਵਾਟਰ ਕਿਤਨਾ ਮਿਲਦਾ ਹੈ ਸਰ ਅਬੀ 50 ਐਮਐਲਡੀ ਪਾਣੀ ਆ ਰਿਹਾ ਹੈ ਸਰ ਯੂਫ ਦੇ ਲਈ ਅਸੀਂ ਸਕੀਮ ਲਗਾਈ ਹੈ ਪੁਰਾਣੇ ਏਰੀਆਜ਼ ਦੇ ਵਿੱਚ ਕਰਨ ਲਈ ਹਾਲੇ ਪਲਾਂਟ ਸਾਡਾ ਆਪਰੇਸ਼ਨ ਹੋਏ ਮੇਰੇ ਕੋਲ 5-6 ਮਹੀਨੇ ਸਾਡਾ ਰਨਿੰਗ ਹੋ ਜਾਏਗਾ ਪੂਰੇ ਮੁਹੱਲੇ ਏਰੀਏ ਦੇ ਵਿੱਚ ਵਾਪਸ ਲੈ ਕੇ ਜਾਵਾਂਗੇ ਜਿਹੜੇ ਆਪਣੇ ਗ੍ਰੀਨ ਬੈਲਟਸ ਹੈ ਤੇ ਪਲੱਸ ਜਿਹੜੇ ਆਪਣੇ ਹਾਰਟੀਕਲਚਰ ਵਰਕਸ ਹੈ ਉਹਨਾਂ ਲਈ ਯੂਜ਼ ਕਰਾਂਗੇ ਸਰ ਇਸ ਤਰ੍ਹਾਂ ਸਰ ਐਂਕਰ ਫਿਲਿੰਗ ਸਟੇਸ਼ਨ ਅਸੀਂ ਬਣਾਉਂਦੇ ਹੋਏ ਨੇ ਆਲਰੇਡੀ ਉੱਥੋਂ ਟੈਂਕਰ ਜਾਂਦਾ ਹੈ ਰੋਡ ਵਾਸ਼ਿੰਗ ਲਈ ਜਾਂ ਹੋਰ ਹਾਰਟੀਕਲਚਰ ਵਰਕਸ ਲਈ ਉਹ ਲੋਕੀ ਲੈ ਕੇ ਜਾ ਰਹੇ ਆ ਸਰ ਪਾਣੀ ਤਰਤੇ ਲਾਈਫ ਸੈਂਪਲ ਕਰਦੇ। ਥੋੜਾ ਦੇਖ ਕੇ ਛਲਕੇ ਨਾਲ। ਇਹ ਮਤਲਬ ਫਾਈਨਲ ਕੁਆਲਿਟੀ ਨਹੀਂ ਸਰ ਇਹ ਸੈਕੰਡਰੀ ਹੈ। ਇਸ ਤੋਂ ਉੱਪਰ ਹੈ ਸਾਰੀ ਇੱਕ ਨੰਬਰ ਹੋ। ਜਿਹੜਾ ਵਿੱਚ ਚਲਾ ਸਰ ਆ ਦੇਖੋ ਸਰ ਆ ਪਿੱਛੇ ਤਿੰਨ ਤਰ੍ਹਾਂ ਦੇ ਹੈ ਨਾ ਸਰ ਸਰ ਇਹ ਰੌ ਇਹ ਹੁਣ ਸੈਕੰਡਰੀ ਤੇ ਆ ਗਏ ਸਰ ਅਸੀਂ। ਇਸ ਤੋਂ ਬਾਅਦ ਯੂਐਫ ਤੇ ਜਾਵਾਂਗੇ ਸਰ ਇਹ ਟਰਸ਼ਰੀ ਤੇ। ਇਹ ਟਰਸ਼ਰੀ ਆ ਤਾਂ ਸਰ ਉਹ ਡਿਸਟਿਲਡ ਵਾਟਰ ਹੈ ਜੀ। ਟਰਬਿਡਿਟੀ ਕਰਕੇ ਸਰ ਚੈੱਕ ਕਰਨ ਲਈ ਲੈਸ ਦਨ 1 ਟਰਬਿਡਿਟੀ ਹੈ ਸਰ ਇਹ ਤਸਵੀਰ ਸਰ ਇਹ ਫਾਈਨਲ ਟ੍ਰੀਟਮੈਂਟ ਹੈ ਸਰ ਯਾਹ ਪੇ ਮੈਂਬਰੇਨਸ ਤੇ ਤੁਸੀਂ ਸਰ ਉਸ ਨੂੰ ਪਾਣੀ ਨੂੰ ਸਾਫ਼ ਕੀਤਾ ਜਾ ਰਿਹਾ ਹੈ ਸਰ ਇਹ ਤਾਂ ਹੈਡ ਮਾਈਂਡ ਕਰਨਾ ਪਏਗਾ ਥੋੜਾ ਮਸ਼ੀਨਰੀ ਜ਼ਿਆਦਾ ਸਰ ਸਰ ਇਹ ਯੂਐਸ ਗੇਟਸ ਨੇ ਸਾਡੀ ਹੈ ਟੋਟਲ 6 ਨੰਬਰ ਆਫ ਗੇਟਸ ਲੱਗੀਆਂ ਹੋਈਆਂ ਨੇ ਵਾਰੀ ਵਾਰੀ ਤੇ ਚਲਾਈਦਾ 5 ਐਮ ਜੀ ਡੀ ਦਾ ਪਾਣੀ ਇਹ ਡੇਲੀ ਕੈਪੈਸਿਟੀ ਦੀ ਹੈਗੀ ਨੇ ਸਰ ਇਹ 29 ਕਿੱਡਾ ਦਾ ਪਾਣੀ ਦਾ ਸੈਂਪਲ ਅੱਗੇ ਦਿਖਾ ਦਿਓ। ਸਰ 60 ਕਿੱਡਾ ਦਾ ਪਾਣੀ ਜਿੱਥੋਂ ਆਪਾਂ ਅੱਗੇ ਸਪਲਾਈ ਕਰ ਰਹੇ ਆ ਇਹ ਜਿੱਥੋਂ ਕਹੋਂਗੇ ਸੈਂਪਲ ਕਰਾਉਣਾ। ਇਹ ਦਸ਼ਰੀ ਹੈ। ਇਹ ਦਸ਼ਰੀ ਹੈ। ਸਰ ਲਾਈਟ ਵੱਲੋਂ ਕਰੋ ਇਹਨੂੰ। ਲਾਈਟ ਵੱਲੋਂ ਕਰੋ ਲਾਈਟ ਵੱਲੋਂ। ਲਾਈਟ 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 ਦੀ ਤਰਫ ਕਰੋ। ਬਸ। ਇਹ ਫਾਈਨਲ ਹੈ। ਜੀ ਸਰ। ਸਰ ਕੋਈ ਸਮੈਲ ਨਹੀਂ ਆਏਗੀ ਸਰ ਕੋਈ ਉਹਦੇ ਚ ਕਲਰ ਨਹੀਂ ਹੈਗਾ ਸਰ। ਬਿਲਕੁਲ ਆਰਡਰਲੈਸ ਹੈ ਸਰ ਜੇ ਤੁਸੀਂ ਫਾਈਟ ਵਿੱਚ ڈالਨਾ ਪਏਗਾ ਬਾਅਦ ਵਿੱਚ ਤਾਂ ਇਹ ਲੋਕਾਂ ਨੂੰ ਪਤਾ ਲੱਗ ਜਾ ਸਰ ਨਹੀਂ ਤੇ ਕੱਲ ਨੂੰ ਦਿੱਕਤ ਵੀ ਆ ਸਕਦੀ ਹੈ ਮੈਂ ਪਿੱਛੇ ਬੈਠ ਜਾਂਦਾ ਮੈਂ ਬੈਠਦਾ ਜੇ ਇਹਦੀ ਅਪਲਾਈ ਕੋਈ ਐਸੀ 1165 ਜਿਹੜੀ ਉਸਕੇ ਲਈ ਵੀ ਕੋਈ ਨਹੀਂ ਗ੍ਰੈਸ ਕੋਈ ਸਭ ਟਿਕਾਇਆ ਸੀ ਦਿਵਿਜ ਮੋਹਾਲੀ ਵਿੱਚ ਸਾਰਾ ਸੜਕ 100% 100% ਸਰ ਜਿਹੜਾ ਐਡਵਾਂਸ ਪਿਕਚਰ ਹੋਰ ਆਪਾਂ ਰੇਨ ਵਾਟਰ ਹਰਵੈਸਟਿੰਗ ਵੀ ਕੀਤਾ ਸਰ ਰੂਫ ਟਾਪ ਰੀਚਾਰਜਿੰਗ ਵੀ ਕੀਤਾ ਸਰ ਤੇ ਰੂਫ ਕਾ ਆਪ ਸੋਲਰ ਪੈਨਲਿੰਗ ਵੀ ਕੀਤੀ ਹੈ ਸਰ ਇਹ ਜਿੱਦਾਂ ਸਾਡਾ TT ਟੈਂਕ ਆ ਗਿਆ ਸਰ ਵੱਡਾ ਸਾਡਾ 5MGD ਵਾਲਾ ਸਰ ਇਹਦੇ ਤੇ ਛੱਤੇ ਵੀ ਅਸੀਂ ਸੋਲਰ ਪੈਨਲਿੰਗ ਕਰਤੀ ਹੈ ਸਰ ਕਰ ਰਹੇ ਹੌਲੀ ਹੌਲੀ ਇਹਨੂੰ ਸਾਰੇ ਪੰਜਾਬ ਚ ਡੀ ਆਰ ਐਮ ਐਲ ਏ ਕੁਲਵੰਤ ਸਿੰਘ ਜੀ ਸਾਡੇ ਅਫੀਸਰ ਸਹਿਬਾਨ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਸਵਾਗਤ ਵੀ ਕਰਦਾ ਬੜੇ ਛੋਟ ਛੋਟ ਟਾਈਮ ਤੇ ਤੁਹਾਨੂੰ ਨੋਟਿਸ ਮਿਲਿਆ ਤੇ ਤੁਸੀਂ ਆਏ ਤੁਸੀਂ ਸ਼ਾਇਦ ਵਿਜ਼ਿਟ ਕਰ ਲਿਆ ਹੋਊਗਾ ਇਸ ਪਲੈਂਟ ਨੂੰ ਜੇ ਨਹੀਂ ਕੀਤਾ ਤਾਂ ਪਲੀਜ਼ ਇਸ ਤੋਂ ਬਾਅਦ ਤੁਹਾਡੇ ਨਾਲ ਆਫੀਸਰ ਜਾਣਗੇ ਟੈਕਨੀਕਲ ਜਿਹੜੇ ਤੁਹਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਦੁਨੀਆ ਦੀ ਲੇਟੈਸਟ ਟੈਕਨੋਲੋਜੀ ਜਿਹੜੀ ਆ ਉਹ ਅਸੀਂ ਮੁਹਾਲੀ ਸ਼ਹਿਰ ਦੇ ਵਿੱਚ ਲਾਗੂ ਕਰ ਰਹੇ ਹਾਂ ਹੌਲੀ-ਹੌਲੀ ਇਹਨੂੰ ਸਾਰੇ ਪੰਜਾਬ 'ਚ ਲੈ ਕੇ ਜਾਵਾਂਗੇ ਪਾਣੀ ਇੱਕ ਇਹੋ ਜੀ ਚੀਜ਼ ਐ ਕਿਹਾ ਜਾਂਦਾ ਕਿ ਤੀਜੀ ਸੰਸਾਰ جنگ ਜੇ ਲੱਗੀ ਤਾਂ ਪਾਣੀ ਤੇ ਵਿਸ਼ੇ ਤੇ ਲੱਗੂ ਤਾਂ ਅਸੀਂ ਪਾਣੀ ਨੂੰ ਬਚਾਉਣ ਦੀ ਔਰ ਬਚੇ ਹੋਏ ਪਾਣੀ ਨੂੰ ਵਧੀਆ ਤਰੀਕੇ ਨਾਲ ਇਸਤੇਮਾਲ ਕਰਨ ਦੀ ਟੈਕਨੋਲੋਜੀ ਜਿਹੜੀ ਐ ਲੇਟੈਸਟ ਉਹਨੂੰ ਅਸੀਂ ਅਪਣਾ ਰਹੇ ਹਾਂ 15 ਐਮ ਐਲ ਡੀ ਦਾ ਇਹ ਪਲਾਂਟ ਹੈ ਜਿਹਦੇ ਵਿੱਚ ਬਹੁਤ ਹੀ ਲੇਟੈਸਟ ਟੈਕਨੀਕ ਨਾਲ ਬਣੀਆਂ ਹੋਈਆਂ ਮਸ਼ੀਨਾਂ ਲੱਗੀਆਂ ਨੇ ਕਿਵੇਂ ਇੱਕ ਪਾਰਟ ਨੂੰ ਇਸ ਪਲਾਂਟ ਦੇ ਲੰਗਸ ਕਿਹਾ ਜਾਂਦਾ ਹੈ ਫੇਫੜੇ ਜਿੱਥੋਂ ਹਵਾ ਆਕਸੀਜਨ ਜਿਹੜੀ ਆ ਉਹ ਪਾਣੀ ਦੇ ਵਿੱਚ ਮਿਕਸ ਕੀਤੀ ਜਾਂਦੀ ਹੈ ਉਹਨੂੰ ਪਿਉਰੀਫਾਈ ਕਰਨ ਵਾਸਤੇ ਆਮ ਤੌਰ ਤੇ ਤੁਸੀਂ ਇਹੋ ਜਿਹੇ ਪ੍ਰੈਸ ਕਾਨਫਰੰਸਾਂ ਤੇ ਘੱਟ ਹੀ ਆਉਂਨੇ ਹੋ ਕਿਉਂਕਿ ਤੁਸੀਂ ਮਸਾਲੇਦਾਰ ਥੋੜੀਆਂ ਜਿਹੀਆਂ ਖਬਰਾਂ ਚਾਹੁੰਦੇ ਹੋ ਨਿਓ ਵੀ ਇਹਨੇ ਇਹਨੂੰ ਆਉ ਕਹਿਤਾ ਆਉਨੇ ਉਹਨੂੰ ਐ ਕਿਉ ਕਹਾ ਇਹਨੇ ਉਹਨੂੰ ਐ ਕਿਉ ਕਹਿਤਾ ਪਰ ਕਿਰਪਾ ਕਰਕੇ ਜਰੂਰ ਦੇਖ ਕੇ ਜਾਇਓ ਕਿਉਂਕਿ ਤੁਹਾਡੇ ਬੱਚਿਆਂ ਦੇ ਵੀ ਫਿਊਚਰ ਦਾ ਪਾਣੀ ਇੱਥੇ ਬਣ ਰਿਹਾ ਹੈ ਮੈਂ ਜਦੋਂ ਮੈਂਬਰ ਪਾਰਲੀਮੈਂਟ ਸੀ ਤਾਂ ਸਿੰਗਾਪੁਰ ਗਵਰਨਮੈਂਟ ਵੱਲੋਂ ਇੱਕ ਬਫਦ ਲੈ ਕੇ ਜਾਇਆ ਗਿਆ ਸੀ ਸਿੰਗਾਪੁਰ ਸਿੰਗਾਪੁਰ ਦਾ ਮਲੇਸ਼ੀਆ ਨਾਲ ਸਮਝੌਤਾ ਹੈ ਪਾਣੀ ਦਾ ਸਿੰਗਾਪੁਰ ਕੋਲੇ ਆਪਣਾ ਪਾਣੀ ਨਹੀਂ ਹੈਗਾ ਉਹ ਜਿਹੜਾ ਸਮਝੌਤਾ ਹੈ ਉਹ ਲਗਭਗ 2036 ਚ ਖਤਮ ਹੋ ਜਾਊਗਾ ਤਾਂ ਉਹ ਆਪਣਾ ਪਾਣੀ ਬਣਾਉਣ ਤੇ ਲੱਗੇ ਹੋਏ ਨੇ ਉਹਨੂੰ ਜ਼ੀਰੋ ਵਾਟਰ ਕਹਿੰਦੇ ਆ ਜੇ ਤੁਸੀਂ YouTube ਤੇ ਜਾ Google ਤੇ ਜਾ ਕੇ ਸਰਚ ਕਰੋਗੇ ਜ਼ੀਰੋ واٹر ਤਾਂ ਅਸੀਂ ਉੱਥੇ ਦੇਖਿਆ ਕਿ ਕਿਵੇਂ ਉਹ ਮੀਂਹ ਦੇ ਪਾਣੀ ਨੂੰ ਵੀ ਸਿੰਗਾਪੁਰ ਦੇ ਵਿੱਚ ਤੁਸੀਂ ਮੀਂਹ ਦਾ ਪਾਣੀ ਜੇ ਕੋਈ ਕਿਤੇ ਦੁਕਾਨ ਤੇ ਵੀ ਖੜ ਸਾਹਮਣੇ ਆ ਤਾਂ ਤੁਸੀਂ ਉਹਨੂੰ ਖਰਾਬ ਨਹੀਂ ਕਰ ਸਕਦੇ گورਨਮੈਂਟ ਆਪ ਹੀ ਚੱਕ ਲੈ ਜਾਂਦੀ ਹੈ ਜ਼ੀਰੋ واਟਰ ਉਹਦਾ ਨਾਮ ਹੈ ਕਿਵੇਂ ਮਾਈਕਰੋ ਫਿਲਟਰਸ ਰਾਹੀਂ ਉਹਨੂੰ ਪੀਣ ਵਾਲਾ ਕੀਤਾ ਜਾਂਦਾ ਹੈ ਤਾਂ ਉਹੀ ਟੈਕਨੋਲੋਜੀ ਸਾਨੂੰ ਇੱਥੇ ਲਿਆਉਣੀ ਪਊਗੀ ਸਾਨੂੰ ਆਪਣੇ ਪਾਣੀ ਨੂੰ ਰੀ ਯੂਜ਼ ਕਰਨਾ ਪਊ ਸਾਨੂੰ ਆਪਣੇ ਪਾਣੀ ਨੂੰ ਬਚਾਉਣਾ ਪਊ ਸਾਨੂੰ ਆਪਣੇ ਪਾਣੀ ਨੂੰ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣਾ ਪਊ ਸੋ ਅੱਜ ਪਾਣੀ ਜਿਹੜਾ ਬੜਾ ਵੱਡਾ ਮੁੱਦਾ ਹੈ ਤੇ ਅਸੀਂ ਉਹਦੇ ਤੇ ਬਿਲਕੁਲ ਸ਼ਿੱਦਤ ਨਾਲ ਬਿਨਾਂ ਕਿਸੇ ਭੇਦਭਾਵ ਤੋਂ ਲਗੇ ਹੋਇਆ ਨਹੀਂ ਤਾਂ ਤੁਹਾਨੂੰ ਪਤਾ ਜੇ ਮੈਨੂੰ ਕੋਈ ਪੱਤਰਕਾਰ ਨੇ ਪੁੱਛਿਆ ਜੀ ਤੁਸੀਂ ਦਰਖਤਾਂ ਬਾਰੇ ਪਾਣੀ ਬਾਰੇ ਕੱਸੀਆਂ ਬਾਰੇ ਰਜਵਾਹਾਂ ਬਾਰੇ ਬਹੁਤ ਕੱਲਾਂ ਕਰਦੇ ਹੋ ਤੇ ਪ੍ਰੋਗਰਾਮ ਬਣਾਉਂਦੇ ਹੋ ਸਕੀਮਾਂ ਬਣਾਉਂਦੇ ਹੋ ਇਹਦਾ ਕਾਰਨ ਕੀ ਹੈ ਪਹਿਲਾਂ ਤਾਂ ਕਦੇ ਕਿਸੇ ਨੇ ਕੀਤਾ ਨਹੀਂ ਮੈਂ ਕਹਿੰਦਾ ਅਸਲ ਚ ਇਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ ਜਿੱਥੇ ਟਾਲੀਆਂ ਦੀਆਂ ਬੇਰੀਆਂ ਦੀਆਂ ਸਫੈਦਿਆਂ ਦੀਆਂ ਵੋਟਾਂ ਬਣਾ ਦिए ਤਾਂ ਵੱਡੇ ਵੱਡੇ ਲੀਡਰ ਮੈਂ ਤੁਹਾਨੂੰ ਜੱਫੀਆਂ ਪਾਉਂਦੇ ਦਿਖਾਉਂਗਾ ਦਰਖਤਾਂ ਨੂੰ ਕਿ ਤੇਰੇ ਨਾਲ ਤਾਂ ਮੇਰਾ ਬਹੁਤ ਪੁਰਾਣਾ ਨਾਤਾ ਹੈ ਮੇਰੀ ਦਾਦੀ ਤੇਰੇ ਉੱਤੇ ਪਿੰਗ ਪਾ ਕੇ ਝੂਟਦੀ ਸੀ ਹੈਨਾ ਸੋ ਹਵਾ ਦੀ ਪਾਣੀ ਦੀ ਵੋਟ ਨਹੀਂ ਹੈਗੀ ਇਸ ਕਰਕੇ ਇਹ ਮੁੱਦਾ ਨਹੀਂ ਬਣ ਸਕਦੇ ਸੀ ਪਰਾਮਾ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਪਾਵੇਂ ਦਿੱਲੀ ਹੋਵੇ ਦਿੱਲੀ ਇੱਕ ਬਹੁਤ ਮੈਟਰੋ ਸਿਟੀ ਹੈ ਕੰਜਸਟਡ ਸਿਟੀ ਹੈ ਲੈਂਡਲੌਕ ਸਿਟੀ ਹੈ ਉੱਥੇ ਵੀ ਪਾਣੀ ਮਾਫੀਆ ਚੱਲਦਾ ਉੱਥੇ ਪਾਣੀ ਮਾਫੀਆ ਉਹ ਬੰਦ ਕੀਤਾ ਫਿਰ ਐਜੂਕੇਸ਼ਨ ਵੱਲ ਆਏ ਫਿਰ ਬਿਜਲੀ ਵੱਲ ਆਏ ਫਿਰ ਇਨਫਰਾਸਟ੍ਰਕਚਰ ਵੱਲ ਆਏ ਅਸੀਂ ਵੀ ਇਸ ਤੋਂ ਪਹਿਲਾਂ ਕਿ ਕ੍ਰਾਈਸਿਸ ਪੈਦਾ ਹੋਵੇ ਸਿਆਣੇ ਕਹਿੰਦੇ ਆ ਕਿ ਇਲਾਜ ਨਾਲੋਂ ਪਰਹੇਜ਼ ਚੰਗਾ ਅਸੀਂ ਪਹਿਲਾਂ ਹੀ ਇਹ ਤਿਆਰੀਆਂ ਕਰ ਲਈਏ ਸੋ ਅੱਜ ਦਾ ਇਹ ਜਿਹੜਾ ਪਲਾਂਟ ਹੈ ਮੈਂ ਸਾਰੇ ਅਫਸਰਾਂ ਨੂੰ ਭਰਾਈ ਦੇਣੀ ਚਾਹਨਾ ਕਿ ਬਿਲਕੁਲ ਲੇਟੈਸਟ ਮਾਡਲ ਹੈ ਬਿਲਕੁਲ ਲੇਟੈਸਟ ਮਸ਼ੀਨਰੀ ਹੈ ਨੌਜਵਾਨ ਇੰਜੀਨੀਅਰ ਨੇ ਜਿਹੜੇ ਕਿ ਲੇਟੈਸਟ ਪੜ੍ਹਾਈਆਂ ਕਰਕੇ ਆਏ ਨੇ ਤੇ ਸਾਡੇ ਕੋਲੇ 3-4 ਸਟੇਟਾਂ ਤੋਂ ਇਸ ਪਲਾਂਟ ਨੂੰ ਦੇਖਣ ਵਾਸਤੇ ਨਮਾਇंदे ਪਹੁੰਚ ਵੀ ਚੁੱਕੇ ਨੇ ਕਿ ਕਿਸ ਤਰ੍ਹਾਂ ਤੁਸੀਂ ਇਹਨੂੰ ਟ੍ਰੀਟ ਕਰਦੇ ਹੋ ਕਿਉਂਕਿ ਹਾਲਾਂਕਿ ਪਾਣੀ ਤਾਂ ਹਰੇਕ ਸਟੇਟ 'ਚ ਟ੍ਰੀਟ ਹੁੰਦਾ ਪਰ ਜਿਹੜੀ ਕੁਆਲਿਟੀ ਇੱਥੇ ਪਾਣੀ ਦੀ ਟ੍ਰੀਟ ਹੋ ਕੇ ਮਿਲਦੀ ਹੈ ਉਹ ਉਹ ਕਿਸੇ ਕੋਲ ਹੈ ਨਹੀਂ ਸੋ ਮੈਂ ਵਧਾਈ ਵੀ ਦੇਣੀ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਜੋ ਤੁਹਾਡੇ ਜ਼ਰੀਏ ਸੁਣ ਰਹੇ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਸ੍ਰੀ ਗੁਰੂ ਨਾਨਕ ਸਾਹਿਬ ਨੇ ਜੋ ਲਿਖਿਆ ਅੱਜ ਤੋਂ ਸਦੀਆਂ ਪਹਿਲਾਂ ਜੇ ਥੋੜਾ ਬਹੁਤ ਵੀ ਉਹਦੇ ਤੇ ਅਮਲ ਕਰ ਲੀਏ ਤਾਂ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਾ ਦਰਜਾ ਤੇ ਧਰਤੀ ਨੂੰ ਮਾਤਾ ਦਾ ਦਰਜਾ ਜਿ ਕਿਤੇ ਦਰਜੇ ਕਾਇਮ ਰੱਖ ਲੀਏ ਤਾਂ ਸਾਡੇ ਵਰਗੀ ਧਰਤੀ ਕਿਤੇ ਹੋਰ ਨਹੀਂ ਕੌਮ ਸਾਡੀ ਮਿਹਨਤੀ ਹੈ ਕੌਮ ਵੀ ਕਿਤੇ ਹੋਰ ਹੈ ਨਹੀਂ ਇੰਨੀ ਮਿਹਨਤੀ ਕੁਰਬਾਨੀਆਂ ਵੀ ਕਿਤੇ ਇੰਨੀਆਂ ਹੈ ਨਹੀਂ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜਨ ਵਾਲੇ ਬੰਦੇ ਆ ਸੋ ਮੈਂ ਬਹੁਤ ਵਧਾਈ ਦੇਣੀ ਚਾਹੁੰਨਾ ਡਿਪਾਰਟਮੈਂਟ ਨੂੰ ਮੈਂ ਵਧਾਈ ਦੇਣੀ ਚਾਹੁੰਨਾ ਕੇਜਰੀਵਾਲ ਸਾਹਿਬ ਨੂੰ ਜਿਨ੍ਹਾਂ ਨੇ ਇਹੋ ਜਿਹਾ ਪ੍ਰੋਗਰਾਮ ਨੂੰ ਲਿਖਣ ਦੇ ਵਿੱਚ ਆਪਣਾ ਤਜਰਬਾ ਜਿਹੜਾ ਉਹ ਸਾਨੂੰ ਦਿੱਤਾ ਸਿਆਣੇ ਕਹਿੰਦੇ ਆ ਕਿ ਤਜਰਬਾ ਉਹ ਕੰਗਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਉਹ ਗੰਜਾ ਹੋ ਜਾਂਦਾ ਉਦੋਂ ਕੰਗੇ ਦੀ ਲੋੜ ਨਹੀਂ ਰਹਿੰਦੀ ਇਸ ਕਰਕੇ ਕਿਸੇ ਦਾ ਤਜਰਬਾ ਵਰਤ ਕੇ ਕੰਗਾ ਉਦੋਂ ਹੀ ਹਾਸਲ ਕਰ ਲਓ ਜਦੋਂ ਤੁਹਾਡੇ ਕੋਲੇ ਵਾਲ ਹੋਣ ਸੋ ਅਸੀਂ ਇਹਨਾਂ ਦਾ IIT ਦਾ ਜਿਹੜਾ ਤਜਰਬਾ ਖੜਗਪੁਰ ਪੜਨ ਦਾ ਇੰਜੀਨੀਅਰਿੰਗ ਦਾ ਜਾਂ IRS ਦਾ ਖਾਸ ਤੌਰ ਤੇ ਫਾਈਨਾਂਸਸ ਦੇ ਵਿੱਚ ਅਸੀਂ ਉਹਨੂੰ ਇਸਤੇਮਾਲ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਪੰਜਾਬ ਨੂੰ ਆਉਣ ਵਾਲੇ ਦਿਨਾਂ 'ਚ ਦੁਬਾਰਾ ਪੰਜਾਬ ਬਣਾ ਲਾਂਗੇ ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਪੈਣੀ ਤੇ ਪੰਜਾਬ ਸਹੀ ਲੀਹਾਂ ਤੇ ਚੱਲ ਰਿਹਾ ਹੈ ਪਿਛਲੇ 2-3 ਦਿਨਾਂ ਤੋਂ ਤੁਸੀਂ ਸੁਣ ਰਹੇ ਹੋਵੋਗੇ ਚੰਗੀਆਂ ਖਬਰਾਂ ਕਿ ਸਾਡੇ ਨੈਸ਼ਨਲ ਸਰਵੇ ਦੇ ਵਿੱਚ ਜੋ 4 ਸਾਲ ਬਾਅਦ ਹੁੰਦਾ ਹੈ ਸਾਡੇ ਬੱਚੇ ਪਹਿਲੀ ਵਾਰ ਪੰਜਾਬ 17 ਦੇ ਵਿੱਚ ਪੰਜਾਬ 29ਵੇਂ ਨੰਬਰ ਤੇ ਸੀ ਤੇ ਬਾਏ ਹੁਣ 25 ਦੇ ਵਿੱਚ ਪੰਜਾਬ ਜਿਹੜਾ ਉਹ ਪਹਿਲੇ ਨੰਬਰ ਤੇ ਆ ਗਿਆ ਪੜਾਈ ਵਾਲੇ ਪਾਸਿਓਂ ਮਤਲਬ 4 ਸਾਲਾਂ ਬਾਅਦ ਸਰਵੇ ਹੁੰਦਾ ਔਰ ਕੇਰਲਾ ਨੂੰ ਹਰਾਇਆ ਜੋ ਜਿਹਨੂੰ ਸਭ ਤੋਂ ਵੱਧ ਪੜਿਆ ਲਿਖੀ ਸਟੇਟ ਕਹੀ ਜਾਂਦੀ ਹੈ ਹਰ ਫੀਲਡ ਚ ਮੈਥਸ ਵੀ ਫਿਜ਼ਿਕਸ ਦੇ ਵਿੱਚ ਵੀ ਬਾਇਓਲੋਜੀ ਚ ਵੀ ਬਾਇਓਲੋਜੀ ਚ ਵੀ ਹਰ ਫੀਲਡ ਹਰ ਸ਼ੋਭੇ ਚ 28000 ਬੱਚੇ ਨੇ ਕੋਈ ਛੋਟਾ ਸਿੰਪਲ ਨਹੀਂ ਹੁੰਦਾ 28000 ਬੱਚੇ ਨੇ ਹਿੱਸਾ ਵੀ ਲਿਆ ਮੈਂ ਸਾਰਿਆਂ ਨੂੰ ਉਹਨਾਂ ਦੇ ਮਾਪਿਆਂ ਨੂੰ ਵੀ ਵਧਾਈ ਦੇਣੀ ਚਾਹਨਾ ਸਾਡੇ ਬੱਚੇ ਜੇ ਇਹੀ ਕਲੀਅਰ ਕਰ ਰਹੇ ਆ JEE ایڈوانس کلیئر ਕਰ ਰਹੇ ਨੇ नीट کلیئر ਕਰ ਰਹੇ ਹੈ ਤੇ ਬਹੁਤ ਕੁਝ ਨਵਾਂ ਹੋ ਰਿਹਾ ਤੇ ਆ ਪ੍ਰੈਸ ਕਾਨਫਰੰਸ ਵੀ ਨਵੀਂ ਹੋਈਆਂ ਮੇਰੇ ਖਿਆਲ ਚ ਤੁਸੀਂ ਪਿਛਲੀਆਂ ਸਰਕਾਰਾਂ ਚ ਇਸ ਤਰ੍ਹਾਂ ਦੀ ਪ੍ਰੈਸ ਕਾਨਫਰੰਸ ਪਹਿਲਾਂ ਕਦੇ ਸੁਣੀ ਨਹੀਂ ਹੋਣੀ ਉਹ ਤਾਂ ਜਾਂ ਤਾਂ ਸ਼ਾਮਲ ਕਰਾ ਲਿਆ ਕੋਈ ਜਾਂ ਜਾਂ ਕੱਢਤਾ ਕੋਈ ਬਸ ਇਹ ਜੇ ਕੰਮਾਂ 'ਚ ਹੀ ਲੱਗੇ ਰਹੇ ਸੋ ਅਸੀਂ ਪ੍ਰੋਗਰੈਸਿਵ ਪੰਜਾਬ ਇੱਕ ਅੱਗੇ ਨੂੰ ਵੱਧਦਾ ਪੰਜਾਬ ਜਿਹੜਾ ਉਹ ਬਣਾਉਣਾ ਚਾਹੁੰਦੇ ਆਂ ਮੈਂ ਬੇਨਤੀ ਕਰੂੰਗਾ ਕਿਉਂਕਿ ਦਿੱਲੀ ਦੇ ਵਿੱਚ ਪਾਣੀ ਦਾ ਜਿਹੜਾ ਕ੍ਰਾਈਸਿਸ ਹੈ ਸ਼ਾਇਦ ਅਰਵਿੰਦ ਕੇਜਰੀਵਾਲ ਜੀ ਤੋਂ ਵੱਧ ਕੋਈ ਨਹੀਂ ਜਾਣਦਾ ਹੋਊਗਾ ਜਿੱਥੇ ਟੈਂਕਰ 마ਫੀਆ ਚੱਲਦੇ ਹੋਣ ਫਿਰ ਫਿਰ ਦੁਬਾਰਾ ਟੈਂਕਰ 마ਫੀਆ ਜੀਵਤ ਹੋ ਗਿਆ ਹੁਣ ਲੜਾਈਆਂ ਹੁੰਦੀਆਂ ਉੱਥੇ ਪਾਣੀ ਦੇ ਇੱਕ ਗਲਾਸ ਪਿੱਛੇ ਇੱਕ ਇੱਕ ਘੁੱਟ ਪਿੱਛੇ ਮੈਂ ਚਾਹੂੰਗਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਤੁਹਾਡੇ ਨਾਲ ਦਿੱਲੀ ਦੇ ਤਜਰਬੇ ਵੀ ਸਾਂਝੇ ਕਰਨ ਤੇ ਆ ਇੱਥੇ ਆ ਕੇ ਉਹਨਾਂ ਨੇ ਕੀ ਦੇਖਿਆ आप सब लोगों को मेरा नमस्कार सबको सत श्रीकाल अभी मैंने और मान साहब ने यह प्लांट पूरा घूमा 15 MGD का प्लांट है और वन ऑफ द मोस्ट मॉडर्न प्लांट्स इन द कंट्री तो इन्होंने मुझे बताया कि दो तीन राज्यों से वहां के इंजीनियर्स सरकारी सरकारों के इंजीनियर्स यहाँ पे आके देख चुके हैं तो मैंने पूछा है ऐसा क्या है इस प्लांट के अंदर जो दूसरे राज्यों के इंजीनियर्स आके देख रहे हैं तो मुझे बताया गया कि जो सीवेज साफ हो के जो पानी बनता है उस पानी की जो क्वालिटी है वो यहाँ पे सबसे बेहतर है उसको बीओडी में कहते हैं जितना ज़्यादा बीओडी होता है उतना गंदा पानी होता है तो जैसे जो बी पानी यहाँ आता है वो 300 सौ बी ओ डी का होता है और अभी जो निकल रहा था पानी वो हमने देखा वो 2.6 पॉइंट बी ओ डी का था दिल्ली में जो हम पानी बनाते थे वो 10 बी का 10 बी जो हमारे दिल्ली में लेटेस्ट अभी प्लांट्स लग रहे थे वो 10 बी ओ डी के थे तो ये यहाँ पे जो पानी जो बन रहा है साफ होके बन रहा है वो पानी की जो क्वालिटी है वो दैट इज़ वन ऑफ द बेस्ट मुझे नहीं पता इन द कंट्री वन ऑफ़ द बेस्ट है या इन द कंट्री तो उनका कहना है इट इज़ वन ऑफ द बेस्ट इन द कंट्री 2.6 पॉइंट सिक्स मतलब थोड़ा सा और कम कर दें तो पीने लायक ही हो जाएगा वो पानी तो जो मान साहब सिंगापुर में कह रहे थे सिंगापुर में वो जो जीरो वाटर है वो अपने सीवेज का पानी पीते हैं वो सीवेज का पूरे सिंगापुर का सीवेज का पानी नदी के अंदर अपस्ट्रीम डाल दिया जाता है अपस्ट्रीम से वो 10 किलोमीटर नदी आके बहके आती है वहाँ से पानी को उठा के और पानी को ट्रीट करके और इतना ट्रीट कर देते हैं कि वो पीने लायक बन जाता है तो वो पानी की एक बूंद भी वेस्ट नहीं करते इसके बाद मुझे बताया गया मोहाली पूरा का पूरा सीवेज से कनेक्ट हो गया है अब मोहाली का कोई भी सीवेज जो है वो अनट्रीटेड नहीं रहेगा पूरा मोहाली का सीवेज ट्रीटेड हो गया है तो हमारी कोशिश है कि पंजाब के सारे शहरों को हम मोस्ट मॉडर्न सिटीज़ बनाएं। अपने पंजाब में छोटे बड़े मिला के एक शहर हैं तेरह बड़े शहर हैं और एक छोटे शहर हैं हमने अभी पूरा प्लान बनाया मिशन मोड के अंदर आप अगले छः सात महीनों में देखेंगे कि सड़कें सफाई स्ट्रीट लाइट्स और एक दो चीज़ें हैं इनको मिशन मोड के अंदर हम दिसंबर या जनवरी तक इन सारे एक शहरों के अंदर आप एक बहुत बड़ा बदलाव आप सभी शहरों के अंदर देखेंगे सीवेज ट्रीटमेंट को भी धीरे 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 पूरे पंजाब के अंदर सभी शहरों को गाँव को इसमें कनेक्ट किया जाएगा एक सिंचे वाल मॉडल भी है सिंचे वाल मॉडल के जरिए थापर मॉडल जिसको गांव गांव के अंदर जिसमें सीवेज के जरिए सफाई की जा रही है तो लगे हुए हैं साहब मैं मान साहब को पंजाब के लोगों को मोहाली के लोगों को आए जिस मौके पे बहुत बहुत बधाई देता हूँ आप सब लोग आए आपका सबका बहुत बहुत शुक्रिया थैंक यू जो-जो ज्यों ज्यों जो कामयाबी मिलती जाऊगी क्योंकि राह पे आ रा जानी है जब आ जानी है कोई ए कमियां जो कोई होनगिया थोड़ उन्होंने भी ठीक करके अगले अगले शहर तक जाते जाऊंगे